ਇਹ ਹੁਣ ਜਿਹੜਾ ਅੱਜ ਆਪਾਂ ਨੁਸਖਾ ਬਣਾ ਰਹੇ ਆ, ਮੈਨੂੰ ਨਹੀਂ ਲੱਗਦਾ ਵੀ ਇਹ ਦਸ ਰੁਪਏ ਦਾ ਵੀ ਪਏਗਾ।
ਅੱਛਾ, ਇੱਕ ਵਾਰ ਦਾ?
ਇਹ ਛੇ ਸੱਤ ਰੁਪਈਆਂ ਦਾ ਪੈਣਾ।
ਕੀ ਬਾਤ, ਕੀ ਬਾਤ।
ਤੇ ਇਹਦੇ ਵਿੱਚ ਅਸੀਂ ਤੁਹਾਨੂੰ ਗੋਲੀ ਨਹੀਂ ਦੱਸਣ ਲੱਗੇ, ਇਹਦੇ ਵਿੱਚ ਤੁਹਾਨੂੰ ਗੋਲੀ ਨਹੀਂ ਦੱਸਾਂਗੇ, ਅੱਜ ਤੁਹਾਨੂੰ ਗੋਲਾ ਦੱਸਾਂਗੇ, ਗੋਲਾ।
ਗੋਲਾ।
ਗੋਲਾ ਇਦਾਂ ਦਾ ਗੋਲਾ ਜਿਹੜਾ ਤੁਹਾਡੀ ਜਿਹੜੀ ਕਮਜ਼ੋਰੀ ਹੈ ਉਹਦੇ ਉੱਤੇ ਜਾ ਕੇ ਵੱਜੇਗਾ ਤੇ ਤਾਕਤ ਦਾ ਅੰਦਰ ਅੰਬਾਰ ਬਣ ਜਾਏਗਾ, ਅੰਬਾਰ। ਤੁਸੀਂ ਆਪ ਕਹੋਗੇ ਵੀ ਤਾਕਤ, ਇੰਨੀ ਤਾਕਤ, ਤੁਸੀਂ ਵੀ ਖੁਸ਼, ਤੁਹਾਡੀ ਨਾਲ ਦੀ ਵੀ ਖੁਸ਼। ਤੇਰਾਂ ਪਰਸੈਂਟ ਐਕਟਿਵ ਸਪਰਮ ਕਾਊਂਟ ਨਾਲ ਤੁਹਾਨੂੰ ਪਤਾ ਪ੍ਰੈਗਨੈਂਸੀ ਨਹੀਂ ਹੋ ਸਕਦੀ। ਉਹਨਾਂ ਨੇ ਸਿਰਫ ਇੱਕ ਮਹੀਨਾ ਇਹ ਫਾਰਮੂਲਾ ਯੂਜ਼ ਕੀਤਾ, ਸਿਰਫ ਇੱਕ ਮਹੀਨਾ। ਇੱਕ ਮਹੀਨੇ ਬਾਅਦ ਫਿਰ ਟੈਸਟ ਕਰਾਇਆ, ਪਤਾ ਕਿੰਨੇ ਸੀਗੇ? ਛਿਹੱਤਰ ਪਰਸੈਂਟ, ਛਿਹੱਤਰ ਪਰਸੈਂਟ।
ਇੱਕ ਮਹੀਨੇ 'ਚ?
ਤੇਰਾਂ ਪਰਸੈਂਟ ਤੋਂ ਤੇਰਾਂ ਪਰਸੈਂਟ ਤੋਂ ਛਿਹੱਤਰ ਪਰਸੈਂਟ 'ਚ ਇੱਕ ਮਹੀਨੇ 'ਚ ਆਏ। ਈਵਨ ਕਿ ਜਿਹੜਾ ਡਾਕਟਰ ਜਿਹਦੇ ਕੋਲ ਪਹਿਲਾਂ ਟਰੀਟਮੈਂਟ ਚੱਲਦਾ ਪਿਆ ਸੀ, ਉਹ ਜਾ ਕੇ ਉਹਨੂੰ ਰਿਪੋਰਟਾਂ ਵੀ ਬੰਦਾ ਦਿਖਾ ਕੇ ਆਇਆ। ਪ੍ਰੈਗਨੈਂਸੀ ਹੋਣ ਤੋਂ ਬਾਅਦ ਉਹ ਡਾਕਟਰ ਆਪ ਨਹੀਂ ਮੰਨਿਆ, ਉਹ ਕਹਿੰਦਾ ਮੈਨੂੰ ਵੀ ਦੱਸ ਕੀ ਚੀਜ਼ ਹੈ, ਕੀ ਖਾਧਾ ਤੂੰ? ਫੇਰ ਉਹਨੂੰ ਦੱਸਿਆ, ਕਹਿੰਦਾ ਜੀ ਆਹ ਟੋਟਕਾ ਖਾਧਾ ਸੀ, ਡਾਕਟਰ ਸਾਹਿਬ ਨੇ ਦਿੱਤਾ ਸੀ ਸਾਨੂੰ, ਆਹ ਨੁਸਖਾ ਦਿੱਤਾ ਸੀ, ਅਸੀਂ ਆਪਣਾ ਸਮਾਨ ਲਿਆ ਕੇ ਆਪ ਤਿਆਰ ਕਰਕੇ ਯੂਜ਼ ਕੀਤਾ। ਪਲੱਸ ਇਹਦੇ ਨਾਲ ਕੀ ਫਾਇਦਾ ਹੋਰ ਕੀ ਹੋਇਆ, ਉਹਨਾਂ ਦੀ ਟਾਈਮਿੰਗ ਵੱਧ ਗਈ। ਜਿਹੜੀ ਇੱਕ ਡੇਢ ਮਿੰਟ ਦੀ ਟਾਈਮਿੰਗ ਸੀ, ਉਹ ਟਾਈਮਿੰਗ ਵੀਹ ਤੋਂ ਬਾਈ ਮਿੰਟ ਤੱਕ ਦੀ ਹੋ ਗਈ।